ਵਿਦੇਸ਼ ਵਿਦੇਸ਼ ਵਿੱਚ ਵੱਧਦੀਆਂ ਸਮੂਹ ਸਾਧ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਬੜੀ ਸੋਚ ਵਿਚਾਰ ਤੋਂ ਬਾਅਦ ਸੈਂਟਰ ਦੀ ਸਰਕਾਰ ਦੇ ਜਿਹੜੇ ਸਿੱਖ ਕੌਮ ਦੇ ਪ੍ਰਤੀ ਦੋਰੇ ਮਾਪ ਡੰਡ ਨੇ ਉਹਨਾਂ ਨੂੰ ਨੰਗਿਆਂ ਕਰਨ ਵਾਸਤੇ ਉਹਨਾਂ ਨੂੰ ਨਕਾਰਨ ਵਾਸਤੇ ਕਿਉਂਕਿ 32 32 33 33 ਸਾਲ ਤੋਂ ਸਾਡੇ ਜਿਹੜੇ ਬੰਦੀ ਸਿੰਘ ਨੇ ਉਹ ਅੰਦਰ ਬੈਠੇ ਨੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਸੈਂਟਰ ਜਾਣਬੁੱਝ ਕੇ ਸਾਡੇ ਸਿੰਘਾਂ ਨੂੰ ਰਿਹਾ ਨਹੀਂ ਕਰ ਰਿਹਾ ਸਾਡੀ ਕੌਮ ਦੇ ਵਿੱਚ ਇਸ ਗੱਲ ਦਾ ਬੜਾ ਵੱਡਾ ਰੋਸ ਹੈ ਦੂਜੇ ਪਾਸੇ ਅਸੀਂ ਮਾਰਚ ਕੱਢ ਕੇ ਵੀ ਵੇਖੇ ਅਸੀਂ ਮੈਮੋਰੰਡਮ ਦੇ ਕੇ ਵੀ ਵੇਖੇ ਅਸੀਂ ਮੋਰਚੇ ਵੀ ਲਾਏ ਅਸੀਂ ਸਾਰਾ ਕੁਝ ਕੀਤਾ ਪਰ ਸਰਕਾਰ ਦੇ ਕੰਨਾਂ ਦੇ ਉੱਤੇ ਜੂਨੀ ਸਰਕੀ ਸੋ ਅਸੀਂ ਅੱਜ ਫੇਰ ਆਪਣੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਅਸੀਂ ਇੱਕ ਮਾਰਚ ਆਰੰਭ ਕਰ ਰਹੇ ਹਾਂ ਪਰ ਇਹ ਜਿਹੜਾ ਮਾਰਚ ਆ ਇਹ ਬੜਾ ਵਿਲੱਖਣ ਜਿਹਾ ਮਾਰਚ ਆ ਤੇ ਅੱਜ ਦੇ ਜ਼ਮਾਨੇ ਵਿੱਚ ਇਹ ਬੜਾ ਔਖਾ ਵੀ ਆ ਪਰ ਕੀਤਾ ਕੀ ਜਾਵੇ ਜਦੋਂ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਜਦੋਂ ਦਲੀਲ ਅਪੀਲ ਤੇ ਵਕੀਲ ਦੀ ਗੱਲ ਨਹੀਂ ਸੁਣੀ ਜਾਂਦੀ ਫੇਰ ਸਾਨੂੰ ਅੱਜ ਸੜਕਾਂ ਤੇ ਆਉਣਾ ਬਹੁਤ ਜ਼ਰੂਰੀ ਹੈ ਖਾਲਸਾ ਪੰਥ ਨੂੰ ਸੋ ਅਸੀਂ ਸਲਾਮ ਅਸ਼ਬਰਾ ਕਰਕੇ ਮੀਟਿੰਗਾਂ ਵਗੈਰਾ ਕਰਕੇ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੋਂ 20 ਸਤੰਬਰ ਨੂੰ ਇੱਕ ਪੈਦਲ ਮਾਰਚ ਅਰਦਾਸ ਕਰਕੇ ਸ਼ੁਰੂ ਕਰਾਂਗੇ ਇੱਥੋਂ ਮਾਰਚ ਚੱਲਦਾ ਹੋਇਆ ਦਮਦਮਾ ਸਾਹਿਬ ਵਿਖੇ ਪਹੁੰਚੂਗਾ ਫਿਰ ਉੱਥੇ ਅਰਦਾਸ ਬੇਨਤੀ ਹੋਊਗੀ ਉਸ ਤੋਂ ਬਾਅਦ ਪੈਦਲ ਮਾਰਚ ਵੱਖ-ਵੱਖ ਪੜਾਵਾਂ ਤੋਂ ਗੁਜ਼ਰਦਾ ਹੋਇਆ ਸ੍ਰੀ ਅਨੰਦਪੁਰ ਸਾਹਿਬ ਪਹੁੰਚੂਗਾ ਫੇਰ ਉਥੇ ਅਰਦਾਸ ਬੇਨਤੀ ਹੋਊਗੀ ਉਸ ਤੋਂ ਬਾਅਦ ਫੇਰ ਸਾਰੇ ਪੜਾ ਤੈਅ ਕਰਦਾ ਹੋਇਆ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਆ ਕੇ ਇਸ ਮਾਰਚ ਦੀ ਸਮਾਪਤੀ ਹੋਊਗੀ ਇਹਦੇ ਵਿੱਚ ਸਿਰਫ ਇੱਕੋ ਹੀ ਸਾਡਾ ਮੁੱਦਾ ਅਜੰਡਾ ਇੱਕੋ ਹੀ ਹੈ ਕਿ ਖਾਲਸਾ ਪੰਥ ਨੇ ਹਰ ਹਾਲਤ ਦੇ ਵਿੱਚ ਆਪਣੇ ਸਿੰਘਾਂ ਨੂੰ ਰਿਹਾ ਕਰਾਉਣਾ ਹੈ ਅਸੀਂ ਸੈਂਟਰ ਦੇ ਕੰਨ ਖੋਲਣੇ ਆ ਅਸੀਂ ਸੈਂਟਰ ਨੂੰ ਮਜਬੂਰ ਕਰਨਾ ਹੈ ਔਰ ਆਪਣੇ ਬੰਦੀ ਸਿੰਘ ਘਰਾਵੇ ਚ ਲਿਆ ਕੇ ਇਹ ਸਾਡਾ ਫਰਜ਼ਾ ਤੇ ਅਸੀਂ ਸਮਝਦੇ ਆ ਇਹ ਅਸੀਂ ਕਰਨ ਜਾ ਰਹੇ ਔਰ ਇਹ ਜਿਹੜਾ ਮਾਰਚ ਆ ਸਾਡਾ ਇਹ ਪੂਰੇ ਦਾ ਪੂਰਾ ਸ਼ਾਂਤਮਈ ਹੋਊਗਾ ਔਰ ਕਿਸੇ ਵੀ ਪਾਰਟੀ ਦੇ ਉੱਤੇ ਕਿਸੇ ਵੀ ਤਰ੍ਹਾਂ ਅਸੀਂ ਕੋਈ ਦੋਸ਼ਣਬਾਜ਼ੀ ਨਹੀਂ ਕਰਨ ਜਾ ਰਹੇ ਇਸ ਮਾਰਚ ਦੇ ਵਿੱਚ ਅਸੀਂ ਸਮੁੱਚੇ ਪੰਜਾਬ ਹਰਿਆਣਾ ਰਾਜਸਥਾਨ ਜੰਮੂ ਕਸ਼ਮੀਰ ਹਰ ਸਟੇਟ ਦੇ ਸਿੱਖਾਂ ਨੂੰ ਔਰ ਜਿੰਨੀਆਂ ਟਕਸਾਲਾਂ ਨੇ ਜਿੰਨੀਆਂ ਸੰਪਰਦਾਵਾਂ ਨੇ ਜਿੰਨੇ ਡੇਰੇ ਨੇ ਜਿੰਨੇ ਸਿੱਖਾਂ ਦੇ ਸਿਆਸੀ ਧੜੇ ਨੇ ਅਸੀਂ ਸਾਰਿਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਅਪੀਲ ਦੇ ਰੂਪ ਦੇ ਵਿੱਚ ਕਹਿ ਰਹੇ ਹਾਂ ਕਿ ਆਓ ਸਾਰੇ ਉਠੋ ਔਰ ਆਪਣੇ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਸੜਕ ਦੇ ਉੱਤੇ ਨਿਤਰੋ ਜਿੰਨੇ ਵੀ ਕੋਈ ਸੇਵਾ ਕਰ ਸਕਦਾ ਹੈ ਜਿੰਨੇ ਵੀ ਕੋਈ ਸੇਵਾ ਕਰ ਸਕਦਾ ਹੈ ਉਹ ਸੇਵਾ ਦੇ ਵਿੱਚ ਹਿੱਸਾ ਪਾਵੇ ਔਰ ਇਹ ਜਿਹੜਾ ਮਾਰਚ ਅਸੀਂ ਰੱਖਿਆ ਵਾ ਇਹ ਮਾਰਚ ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਕਿਉਂਕਿ ਪਿਛਲੇ ਦਿਨੀ ਉਹਨਾਂ ਨੇ ਮੈਨੂੰ ਇੱਕ ਚਿੱਠੀ ਲਿਖੀ ਉਸ ਚਿੱਠੀ ਦੇ ਵਿੱਚ ਉਹਨਾਂ ਨੇ ਸਾਰਾ ਪੰਥ ਦਾ ਦਰਦ ਲਿਖਿਆ ਮੇਰਾ ਹਾਲਚਾਲ ਵੀ ਪੁੱਛਿਆ ਔਰ ਉਹਨਾਂ ਨੇ ਕਿਹਾ ਕਿ ਸਿੰਘ ਸਾਹਿਬ ਜਥੇਦਾਰ ਜੀ ਘਰੇ ਨਾ ਬੈਠੋ ਉਠੋ ਸੰਗਤਾਂ ਵਿੱਚ ਜਾਓ ਔਰ ਪੰਥ ਤੇ ਕੌਮ ਦੀ ਗੱਲ ਕਰੋ ਸੋ ਇਹ ਸਾਡਾ ਪ੍ਰੋਗਰਾਮ ਪੈਦਲ ਮਾਰਚ ਹੋਣਾ ਵਾ ਔਰ ਜਿੱਥੇ ਸਾਨੂੰ ਰਾਤ ਪਿਆ ਕਰੂਗੀ ਅਸੀਂ ਉੱਥੇ ਹੀ ਆਪਣਾ ਜਿਹੜਾ ਠਰਾ ਕਰਿਆ ਕਰਾਂਗੇ ਜੇ ਨੇੜੇ ਕੋਈ ਗੁਰਦੁਆਰਾ ਸਾਹਿਬ ਮਿਲ ਗਿਆ ਉਥੇ ਸੰਗਤ ਦਾ ਠਹਿਰਾਓ ਹੋਊਗਾ ਅਗਰ ਨਹੀਂ ਤੇ ਫੇਰ ਸੜਕ ਦੇ ਉੱਤੇ ਹੀ ਤੰਬੂ ਲਗਿਆ ਕਰਨਗੇ ਸੋ ਇਸ ਦੇ ਵਿੱਚ ਅਸੀਂ ਬੜੀ ਨਿਮਰਤਾ ਸਹਿਤ ਪੰਥ ਦਾ ਵਾਸਤਾ ਪਾ ਕੇ ਕੌਮ ਦਾ ਵਾਸਤਾ ਪਾ ਕੇ ਬੰਦੀ ਸਿੰਘਾਂ ਦੀ ਰਿਹਾਈ ਦਾ ਵਾਸਤਾ ਪਾ ਕੇ ਅਸੀਂ ਦੇਸ਼ ਵਿਦੇਸ਼ ਵਿੱਚ ਵੱਸਦਿਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਆਓ ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਜੇਤਾ ਕੀ ਸਿਖਾਏ ਅੱਜ ਸਾਡੇ ਪੱਲੇ ਕੁਝ ਨਹੀਂ ਹੈਗਾ ਨਾ ਸਾਨੂੰ ਨਿਆ ਮਿਲ ਰਿਹਾ ਨਾ ਮਿਲਣ ਦੀ ਕੋਈ ਆਸ ਆ ਫਿਰ ਕਿਉਂ ਨਾ ਅਸੀਂ ਆਪਣਾ ਪ੍ਰੈਸ਼ਰ ਵਧਾਈਏ ਕਿਉਂ ਨਾ ਅਸੀਂ ਰੋਈਏ ਸਿਆਣੇ ਕਹਿੰਦੇ ਆ ਕਿ ਜਿੰਨਾ ਚਿਰ ਮਾਂ ਰੋਂਦੀ ਨਹੀਂ ਉਹਨਾਂ ਚਿਰ ਪੁੱਤ ਰੋਂਦਾ ਨਹੀਂ ਉਹਨਾਂ ਚਿਰ ਮਾਂ ਦੁੱਧ ਨਹੀਂ ਦਿੰਦੀ ਸੋ ਇਹ ਫੈਸਲਾ ਸੈਂਟਰ ਨੇ ਕਰਨਾ ਹੈ ਸਾਨੂੰ ਚੰਗੀ ਤਰ੍ਹਾਂ ਪਤਾ ਵਾ ਕਿ ਬੰਦੀ ਸਿੰਘਾਂ ਦੀ ਰਿਹਾਈ ਦਾ ਫੈਸਲਾ ਪੰਜਾਬ ਦੀ ਸਰਕਾਰ ਨਹੀਂ ਕਰ ਸਕਦੀ ਸਾਡਾ ਨਿਸ਼ਾਨਾ ਸਾਡਾ ਟਾਰਗੇਟ ਸੈਂਟਰ ਦੀ ਸਰਕਾਰ ਆ ਸੋ ਮੈਂ ਜਿੰਨੇ ਸਾਡੇ ਸਿੱਖ ਨੌਜਵਾਨ ਨੇ ਦੇਖੋ ਬਜ਼ੁਰਗਾਂ ਤੋਂ ਨਹੀਂ ਤੁਰਿਆ ਜਾਣਾ ਹਣ ਬਜ਼ੁਰਗ ਥੋੜਾ ਤੁਰਨਗੇ ਆਓ ਸਾਰੇ ਨਾਲੇ ਤੁਹਾਡੇ ਜੁੱਸਿਆਂ ਦਾ ਪਤਾ ਲੱਗੇ ਔਰ ਨਾਲੇ ਤੁਹਾਡੀ ਚਾਲ ਤੇ ਢਾਲ ਸੈਂਟਰ ਨੂੰ ਦਿਖਾਈ ਜਾਵੇ ਸਾਰੇ ਦੇ ਸਾਰੇ ਕੌਮੀ ਮਸਲਾ ਸਮਝ ਕੇ ਆਪਾਂ ਸੜਕ ਦੇ ਉੱਤੇ ਆਈਏ ਇਸ ਮਾਰਚ ਵਿੱਚ ਜਿਹੜਾ ਵੀ ਕੋਈ ਸਾਥ ਦੇ ਸਕਦੇ ਆ ਉਹ ਸਾਡਾ ਸਾਥ ਦਿੱਤਾ ਜਾਵੇ ਬਾਕੀ ਜਿਹੜੀ ਪੂਰੇ ਪੰਜਾਬ ਦੀ ਪ੍ਰੈਸਾ ਜਿਹੜੀ ਹਮੇਸ਼ਾ ਮੌਕੇ ਦੇ ਮੌਕੇ ਹਮੇਸ਼ਾ ਸੱਚ ਨੂੰ ਜ਼ਮੀਨ ਚੋਂ ਪੁੱਟ ਕੇ ਵੀ ਲੋਕਾਂ ਦੇ ਸਾਹਮਣੇ ਪੇਸ਼ ਕਰਦੀ ਰਹੀ ਹੈ ਅਸੀਂ ਪੰਥ ਵੱਲੋਂ ਸਾਰੇ ਪ੍ਰੈਸ ਨੂੰ ਇਲੈਕਟ੍ਰੋਨਿਕ ਮੀਡੀਆ ਪ੍ਰਿੰਟ ਮੀਡੀਆ ਜੋ ਵੀ ਹੈ ਅਸੀਂ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਾਂਗੇ ਕਿ ਤੁਸੀਂ ਇਸ ਮਾਰਚ ਵਿੱਚ ਜੋ ਸਾਡਾ ਸਹੀ ਪ੍ਰੋਗਰਾਮ ਵੱਧ ਤੋਂ ਵੱਧ ਸਾਡਾ ਸਾਥ ਦਿੱਤਾ ਜਾਵੇ ਅਸੀਂ ਧੰਨਵਾਦ ਕਰਾਂਗੇ ਔਰ ਇਸ ਮਾਰਚ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਕਮੇਟੀ ਬਣਾ ਰਹੇ ਆ ਜਿਹਦੇ ਵਿੱਚ ਸਤਨਾਮ ਸਿੰਘ ਮਨਾਵਾ ਭਾਈ ਜਰਨੈਲ ਸਿੰਘ ਇੱਕ ਅਸੀਂ 7 ਮੈਂਬਰੀ ਜਾਂ 5 ਮੈਂਬਰੀ ਕਮੇਟੀ ਬਣਾਵਾਂਗੇ ਉਹ ਕਮੇਟੀ ਪੂਰੇ ਪੰਜਾਬ ਦੇ ਹਰ ਮਨੁੱਖ ਨੂੰ ਹਰ ਸੰਪਰਦਾ ਨੂੰ ਹਰ ਪਾਰਟੀ ਨੂੰ ਔਰ ਹਰ ਤਰ੍ਹਾਂ ਜਿੱਥੇ ਵੀ ਲੋੜ ਆ ਉੱਥੇ ਉਹ ਸੱਦਾ ਪੱਤਰ ਉਹਨਾਂ ਨੂੰ ਜਾ ਕੇ ਬੇਨਤੀ ਉਹ ਬੇਨਤੀ ਕਰੂਗੀ ਦੂਸਰਾ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਪੰਜਾਬ ਤੋਂ ਜਿੱਤ ਕੇ ਪਾਰਲੀਮੈਂਟ ਚ ਗਏ ਨੇ ਜਿਹੜੀਆਂ ਸਾਡੀਆਂ ਮਨੁੱਖੀ ਅਧਿਕਾਰ ਸੰਸਥਾਵਾਂ ਨੇ ਅਸੀਂ ਸਾਰਿਆਂ ਨੂੰ ਅਪੀਲ ਕਰਾਂਗੇ ਕਿ ਜੋ ਤੁਹਾਡਾ ਫਰਜ ਬਣਦਾ ਤੁਸੀਂ ਵੀ ਇਸ ਮੋਰਚੇ ਮੋਰਚਾ ਨਹੀਂ ਇਸ ਮਾਰਚ ਨੂੰ ਕਾਮਯਾਬ ਕਰਨ ਵਾਸਤੇ ਤੁਸੀਂ ਵੀ ਆਪਣਾ ਬਣਦਾ ਜਿਹੜਾ ਯੋਗਦਾਨ ਪਾਓ ਅਸੀਂ ਤੁਹਾਡੇ ਧੰਨਵਾਦੀ ਹੋਵਾਂਗੇ ਇਹ ਸਾਡਾ ਪ੍ਰੋਗਰਾਮ ਸਭ ਜਿਹੜਾ ਪ੍ਰੋਗਰਾਮ ਹੈ ਇਹ ਪੰਜਾਬ ਦੇ ਵਿੱਚ ਮਾਰਚ ਨਿਕਲੇਗਾ ਅਸੀਂ ਦਿੱਲੀ ਤੱਕ ਵੀ ਜਾਵਾਂਗੇ ਆਵਦੇ ਗੱਡੀ ਪਸਤੀ ਆ ਸਾਨੂੰ ਤੋਰਨ ਦਿਓ ਸਮਾਂ ਵੇਖੋ ਸਮੇਂ ਦੀ ਢਾਲ ਵੇਖੋ ਅਜੇ ਅਸੀਂ ਬਹੁਤ ਕੁਝ ਕਰਨਾ ਹੈ ਇਹ ਸਾਡੀ ਸ਼ੁਰੂਆਤ ਹੈ ਮੈਂ ਤਾਂ ਵੇਖੋ ਬੇਨਤੀ ਕਰਨ ਲੱਗਾ 1 ਮਾਰਚ ਜਿਹੜਾ ਦਿੱਲੀ ਦੇ ਵਿੱਚ ਰੱਖਿਆ ਗਿਆ ਸੀ ਸ਼੍ਰੋਮਣੀ ਕਮੇਟੀ ਲੋ ਪੂਰੀਆਂ ਸੰਸਥਾਵਾਂ ਦੇ ਨਾਲ ਲੈ ਕੇ ਉਦੋਂ ਵੀ ਇੱਕ ਦਿੱਲੀ ਦੇ ਲੀਡਰ ਨੇ ਸ਼੍ਰੋਮਣੀ ਮੈਟੇ ਨੂੰ ਰੋਕ ਦਿੱਤਾ ਸੀ ਕਿ ਮਾਰਚ ਨਾ ਕਢੋ ਤੁਸੀਂ ਨਾ ਬੋ ਬਹਿ ਕੇ ਗੱਲਬਾਤ ਹੋ ਜਾਏ ਤੁਹਾਡੇ ਮਾਰਚ ਨੂੰ ਰੋਕਿਆ ਜਾਊਗਾ ਕਿ ਦਿੱਲੀ ਤੱਕ ਨਾ ਜਾਇਆ ਜਾਵੇ ਤੁਹਾਡੇ ਕੋਲ ਜੇ ਆਪ ਮੰਨਿਆ ਕਿ ਪੰਜਾਬ ਦੀ ਸਰਕਾਰ ਕੁਝ ਨਹੀਂ ਕਰ ਸਕਦੀ ਇਹ ਮਾਰਚ ਨੂੰ ਦਿੱਲੀ ਤੱਕ ਲੈ ਜਾਣ ਤਾਂ ਕੋਈ ਕੋਸ਼ਿਸ਼ ਨਹੀਂ ਕੀਤੀ ਜਾਏਗੀ ਕਿ ਦਿੱਲੀ ਦੇ ਇਸ਼ਾਰੇ ਉੱਤੇ ਫੇਰ ਰੁਕ ਜਾਊਗਾ ਬਾਈ ਬਹੁਤ ਸੁਣ ਬੋਲੋ ਦੇਣਤੀ ਇਸ ਤਰ੍ਹਾਂ ਹੈ ਕਿ ਅੱਜ ਹੀ ਅਸੀਂ ਦਾਉਨਾ ਸਾਹਿਬ ਨੰਦਪੁਰ ਸਾਹਿਬ ਤੱਕ ਅਕਾਲ ਤਖਤ ਸਵਾਰ ਰਹੇ ਹਾਂ ਨਾਲ ਹੀ ਅਗਲਾ ਕਹਿ ਰਹੇ ਤੁਸੀਂ ਦੇਖੋ ਪਹਿਲਾ ਇਹ ਜਿਹੜੇ ਪ੍ਰੋਗਰਾਮ ਨੇ ਤਿੰਨ ਇਹ ਗੜਾ ਕੱਢ ਕੇ ਸਾਨੂੰ ਅੰਮ੍ਰਿਤਸਰ ਆਉਣ ਦਿਓ ਇਸੇ ਤਰ੍ਹਾਂ ਹੀ ਫੇਰ ਸਵਾਲ ਅਸੀਂ ਸਾਹਮਣੇ ਬੈਠਾਂਵਾਂਗੇ ਤੁਹਾਨੂੰ ਅਸੀਂ ਦੱਸਾਂਗੇ ਅਗਲਾ ਹੁਣ ਕੀ ਕਰ ਰਹੇ ਹਾਂ ਬਸ ਅਗਲਾ ਪ੍ਰੋਗਰਾਮ ਹੀ ਦਿਹਾਗੇ ਪਰ ਤੁਹਾਨੂੰ ਸਾਧਗੇ ਜਾਾਂਗੇ ਤੇ ਤੁਹਾਡੇ ਸਾਹਮਣੇ ਲਿਆ ਤੁਹਾਡੀਆਂ ਰੰਮਤਾ 20 ਸਤੰਬਰ ਦੀ ਹੈ ਜੀ ਕਿੰਨੇ ਵਜੇ ਹੋਏਗੀ ਜੀ ਰੰਮਤਾ ਹਾਂ ਸਵੇਰੇ ਕੋਈ 8 9 ਵਜੇ